ਸਾਧ ਸੰਗਤ ਜੀ, ਆਹ ਭਾਈ ਦਇਆ ਸਿੰਘ ਜੀ ਸ਼ਹਿਰੀ ਪ੍ਰਾਇਮਰੀ ਸਿਹਤ ਕੇਂਦਰ, ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਪੰਜ ਪਿਆਰਿਆਂ ਦੀ ਤਸਵੀਰ, ਪੰਜ ਪਿਆਰਿਆਂ ਦੇ ਨਾਂ, ਉਹਨਾਂ ਨੂੰ ਹਟਾ ਕੇ ਭਗਵੰਤ ਮਾਨ ਨੇ ਆਪ ਦੀ ਫੋਟੋ ਲਾਈ ਸੀ। ਉਹ ਜਿਹੜਾ ਵਿੱਚ ਮਾੜਾ ਜਿਹਾ ਰਹਿ ਗਿਆ ਨਿਸ਼ਾਨ ਜਿਹਾ, ਆਮ ਆਦਮੀ ਕਲੀਨਿਕ ਮੁਸਤਫਾਬਾਦ। ਇਹ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿੱਥੇ ਭਗਵੰਤ ਮਾਨ ਦੀ ਫੋਟੋ ਲੱਗ ਜੇ, ਉੱਥੇ ਕਾਹਦੀ ਸੀ ਸਿਹਤ ਸਹੂਲਤ ਮਿਲਣੀ ਹੈ? ਔਰ ਲੀਪਾ ਪੋਚੀ ਕਰਕੇ ਸਿਰਫ ਡਰਾਮਾ ਕੀਤਾ ਔਰ ਇਹੀ ਕਾਰਨ ਹੋਇਆ ਕਿ ਇਹਨਾਂ ਸਾਰੇ ਕਲੀਨਿਕਾਂ ਨੂੰ ਜਿਹੜੀ ਗ੍ਰਾਂਟ ਆਉਂਦੀ ਸੀ ਸੈਂਟਰਲ ਗਵਰਨਮੈਂਟ ਦੀ, ਉਹ ਬੰਦ ਹੋ ਗਈ। ਔਰ ਅਖੀਰ 'ਚ ਆ ਜਿਹੜਾ ਝੂਠਾ ਪ੍ਰਚਾਰ ਸੀ, ਇਹ ਬੰਦ ਕਰਕੇ ਹੁਣ ਭਗਵੰਤ ਮਾਨ ਦੀ ਫੋਟੋ ਹਟਾਈ ਗਈ ਹੈ ਔਰ ਜੋ ਅਸਲੀ ਇਹਦੀ ਫੰਡਿੰਗ ਹੈ ਸੈਂਟਰ ਸਰਕਾਰ ਤੋਂ, ਉਹ ਪੈਸੇ ਆਉਣਗੇ, ਉਹਦੀ ਰੀਬ੍ਰਾਂਡਿੰਗ ਹੋਊਗੀ ਤੇ ਉਸ ਬ੍ਰਾਂਡਿੰਗ ਤਹਿਤ ਫਿਰ ਇਹ ਸਿਹਤ ਸਹੂਲਤ ਅਹ ਕੇਂਦਰ ਚੱਲੂਗਾ ਜਿਹੜਾ ਪਹਿਲਾਂ ਦਾ। ਤੁਸੀਂ ਬਾਕੀ ਬਿਲਡਿੰਗ ਵੇਖੋ, ਪੁਰਾਣੀ ਹੈ, ਇਹ ਬਿਲਡਿੰਗ ਨਵੀਂ ਨਹੀਂ ਬਣੀ, ਕੱਲਾ ਉਹ ਬੋਰਡ ਜਿਹਾ ਅਗਲਾ ਨਵਾਂ ਲਾਇਆ। ਇੱਕ ਸਿਰਫ ਤੇ ਸਿਰਫ ਇੱਕ ਪ੍ਰਚਾਰ ਦਾ ਸਾਧਨ ਬਣਿਆ। ਲੋਕ ਹਲੇ ਵੀ ਖੱਜਲ ਖੁਆਰ ਹੋ ਰਹੇ ਆ, ਭਰਤੀ ਕੋਈ ਕੀਤੀ ਨਹੀਂ।